ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਭਾਗੀ ਬਾਂਦਰ ਬੱਕਰੀਆਂ ਦੀ ਮੰਡੀ ਤੇ। ਤੁਹਾਨੂੰ ਪਤਾ ਕਾਫੀ ਜ਼ਿਆਦਾ ਲੰਮੇ ਸਮੇਂ ਦੇ ਬਾਅਦ ਆਪਾਂ ਇਸ ਮੰਡੀ ਦੇ ਉੱਪਰ ਆਏ ਆਂਗੇ, ਕਿਉਂਕਿ ਪਿਛਲੇ ਤਕਰੀਬਨ ਮਤਲਬ ਪੰਦਰਾਂ ਵੀਹ ਦਿਨਾਂ ਤੋਂ ਆਪਾਂ ਇਸ ਮੰਡੀ ਦੇ ਉੱਪਰ ਵਿਜ਼ਿਟ ਨਹੀਂ ਕੀਤਾ ਹੈਗਾ। ਥੋੜਾ ਤੂੜੀ ਦਾ ਜਿਹੜਾ ਸੀਜ਼ਨ ਸੀ, ਕਣਕਾਂ ਦਾ ਸੀਜ਼ਨ ਸੀ, ਉਹ ਚੱਲੀ ਜਾਂਦਾ ਸੀ, ਉਹਦੇ ਕਰਕੇ ਮੰਡੀ ਜਿਹੜੀ ਮੰਦੀ ਸੀਗੀ। ਇਸ ਵਾਰ ਮੰਡੀ ਦੇ ਉੱਪਰ ਆਪਾਂ ਪਹੁੰਚੇ ਆਂਗੇ। ਪਹਿਲਾਂ ਆਪਾਂ ਮੰਡੀ ਦੀ ਜਾਣਕਾਰੀ ਲੈਤੀ ਸੀ, ਗੇੜਾ ਦਿੱਤਾ ਸੀ ਇੱਕ, ਪਤਾ ਲੱਗਿਆ ਕਿ ਮੰਡੀ ਦੇ ਵਿੱਚ ਜਿਹੜੇ ਜਾਨਵਰਾਂ ਦੇ ਰੇਟ ਨੇ ਬਹੁਤ ਸਸਤੇ ਚੱਲ ਰਹੇ ਨੇਗੇ, ਕਿਉਂਕਿ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਜਾਨਵਰਾਂ ਦੇ ਰੇਟ ਨੇ ਉਹ ਕਾਫੀ ਜ਼ਿਆਦਾ ਚੜ ਜਾਣਗੇ, ਕਿਉਂਕਿ ਹੁਣ ਮੰਡੀਆਂ ਅੱਗੇ ਵੱਧ ਭਰਨ ਲੱਗ ਜਾਣਗੀਆਂ। ਸੋ ਹੁਣ ਇੱਕ ਵਾਰੀ ਜਿਹੜਾ ਮੰਡੀਆਂ ਦੇ ਉੱਪਰ ਜਿਹੜੀ ਭੀੜ ਹੈਗੀ ਉਹ ਘੱਟ ਹੈਗੀ ਥੋੜੀ, ਜਾਨਵਰ ਘੱਟ ਗਿਣਤੀ ਦੇ ਵਿੱਚ ਆ ਰਹੇ ਨੇ, ਲੋਕ ਆਪਣੇ ਘਰਾਂ ਦੇ ਵਿੱਚ ਜਾਣੀ ਕਿ ਕਣਕਾਂ ਦੀ ਸਾਂਭ ਸੰਭਾਲ ਦੇ ਵਿੱਚ ਲੱਗੇ ਹੋਏ ਨੇ। ਆਓ ਗੱਲਬਾਤ ਕਰਾਂਗੇ ਬਾਈ ਹੋਰਾਂ ਨਾਲ, ਕਿਹੜੇ ਜਾਨਵਰ ਆ, ਕਿਹੜੀ ਨਸਲ ਦੇ ਲੈ ਕੇ ਆਏ ਨੇ ਤੇ ਕੀ ਉਹਨਾਂ ਦਾ ਰੇਟ ਆ, ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ, ਵੀਡੀਓ ਨਾਲ ਬਣੇ ਰਹੋ। ਹਾਂਜੀ ਦੋਸਤੋ, ਬਾਈ ਹੋਰੇ ਨੇ ਇੱਧਰ ਇੱਕ ਬੱਕਰੀ ਲੈ ਕੇ ਆਏ ਨੇਗੇ ਮੰਡੀ ਦੇ ਉੱਪਰ, ਬਹੁਤ ਸੋਹਣੀ ਆ ਜਿਹੜੀ ਕਿ ਬਰਬਰੀ ਨਸਲ ਦੀ ਬੱਕਰੀ ਹੈਗੀ। ਤੇ ਕੀ ਇਹਦਾ ਰੇਟ ਆ, ਸੋ ਨਸਲ ਬਾਰੇ ਪੂਰੀ ਜਾਣਕਾਰੀ ਬਾਈ ਆਪਾਂ ਨੂੰ ਇਹ ਜਾਨਵਰ ਦੀ ਦੇਣਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਇਹ ਬਰਬਰੀ ਨਸਲ ਵੱਜਦੀ ਹੈ ਜੀ।
ਅੱਛਾ ਜੀ,
ਇਹ ਆਪਾਂ ਇਹਦਾ ਰੇਟ ਫੋਨ ਤੇ ਕਰਾਂਗੇ ਜੀ, ਇਹ ਸੂਣ ਵਾਲੀ ਹੈ ਜੀ।
ਠੀਕ ਆ। ਕਿੰਨੇ ਚਿਰ ਦੀ ਗੱਭ ਆ ਇਹ?
ਇਹ ਦਸ ਪੰਦਰਾਂ ਦਿਨ ਲਊਗੀ ਜੀ।
ਦਸ ਪੰਦਰਾਂ ਦਿਨ ਲਊਗੀ ਸੂਣ ਦੇ, ਬਸ ਸਿਰਫ ਦਸ ਪੰਦਰਾਂ ਦਿਨ ਹੀ ਰਹਿੰਦੇ ਨੇਗੇ।
ਹਾਂਜੀ ਹਾਂਜੀ ਹਾਂਜੀ।
ਤੇ ਕੈ ਦੰਦ ਆ ਇਹ, ਇਹਦਾ ਕੋਈ ਹੈ ਤੈਨੂੰ ਜਾਣਕਾਰੀ ਕੇ? ਅੱਛਾ, ਤੇ ਮੁੱਲ ਇਹਦਾ ਤੁਸੀਂ ਸਾਰਾ ਫੋਨ ਤੇ ਹੀ ਕਰੋਗੇ।
ਮੁੱਲ ਫੋਨ ਤੇ ਕਰਾਂਗੇ ਜੀ।
ਤੇ ਹੋਰ ਵੀ ਜਾਨਵਰ ਆ ਜਿਹੜੇ ਇੱਥੇ ਲੈ ਕੇ ਆਏ ਹੋ ਤੁਸੀਂ?
ਹਾਂ ਹਾਂਜੀ, ਇੱਕ ਆ ਬੀਟਲ ਬੱਕਰੀ ਹੈ ਜੀ।
ਬੀਟਲਾ, ਉਹ ਜਿਹੜੀ ਲਾਲ ਜੀ ਖੜੀ ਹੈਗੀ।
ਹਾਂਜੀ, ਬੀਟਲ ਪੱਠ ਹੈ ਜੀ, ਇੱਕ ਖੜੇ ਕੰਨਾ ਬੱਕਰਾ, ਇੱਕ ਪੱਠ ਹੈ ਜੀ।
ਅੱਛਾ, ਉਹ ਤਿੰਨੇ ਜਾਨਵਰ ਤੁਸੀਂ ਲੈ ਕੇ ਆਏ ਹੋਏ ਹੋ,
ਹਾਂਜੀ, ਖੜੀ ਕਰਕੇ ਦਿਖਾ ਦਿੰਦੇ।
ਠੀਕ ਆ।
ਖੜੀ ਹੋ, ਦੇਖ ਲਓ।
ਜੱਜ ਵੀਰ, ਉਹ ਜਾਨਵਰਾਂ ਤੇ ਮਾੜਾ ਜਿਹਾ ਕੈਮਰਾ ਘੁਮਾ ਦੇ ਜਿਹੜੇ ਲੈ ਕੇ ਆਏ ਨੇ ਬਾਈ ਹੋਰੇ ਉਧਰ। ਇਹ ਵੀ ਤਿੰਨੇ ਜਾਨਵਰ ਆ ਜਿਹੜੇ ਬਾਈ ਹੋਰੇ ਇੱਥੇ ਸੇਲ ਕਰਨ ਵਾਸਤੇ ਲੈ ਕੇ ਆਏ ਨੇਗੇ। ਇੱਕ ਬੀਟਲ ਆ ਗਈਆਂ ਤੇ ਦੋ ਪੱਠਾਂ ਨੇਗੀਆਂ ਇੱਧਰ, ਹਨਾ?
ਇੱਕ ਖ- ਬੱਕਰਾ ਜੀ ਇੱਕ।
ਅੱਛਾ, ਇੱਕ ਪੱਠ ਤੇ ਇੱਕ ਬੱਕਰਾ। ਤੇ ਇਸ ਦਾ ਜਿਹੜਾ ਮੁੱਲ ਆ ਬਾਈ ਤੁਸੀਂ ਫੋਨ ਤੇ ਕਰੋਗੇ, ਆਪਣਾ ਫੋਨ ਨੰਬਰ ਤੇ ਐਡਰੈਸ ਆ ਜਿਹੜਾ ਫਿਰ ਵੀਡੀਓ ਦੇ ਵਿੱਚ ਬੋਲ ਦਿਓ, ਹਨਾ?
ਹਾਂਜੀ, ਸਤੱਤਰ ਇੱਕ ਛਿਆਨਵੇਂ ਛੱਤੀ ਅੱਠ ਬੱਤੀ। ਇੱਕ ਹੋਰ ਹੈ ਜੀ, ਅਠੱਤਰ ਇੱਕ ਬਿਆਲੀ ਬਹੱਤਰ ਜ਼ੀਰੋ ਇੱਕੀ, ਪਿੰਡ ਮਾਹੀ ਨੰਗਲ ਜੀ,
ਠੀਕ ਠੀਕ ਆ। ਸੋ ਕਿਸੇ ਕਿਸੇ ਵੀ ਵੀਰ ਨੇ ਜਿਹੜੇ ਇਹ ਜਾਨਵਰ ਖਰੀਦਣੇ ਨੇਗੇ ਘਰੋਂ ਲਿਜਾ ਸਕਦੇ।
ਜ਼ਿਲ੍ਹਾ ਬਠਿੰਡਾ ਜੀ। ਘਰੋਂ ਵੀ ਲਿਜਾ ਸਕਦੇ ਜੀ।
ਹੋਰ ਵੀ ਜਾਨਵਰ ਹੁੰਦੇ ਨੇ ਘਰੇ ਤੁਹਾਡੇ ਕੋਲੇ?
ਹਾਂਜੀ, ਗੁਰਦੁਆਰੇ ਕੋਲੇ ਪੈਂਦਾ ਜੀ ਆਪਣਾ ਘਰ।
ਕਿੰਨੇ
ਨਾਮ ਹਰਜੋਬਨ ਮਾਨ ਹੈ ਜੀ।
ਆਪਦਾ?
ਊਂ ਫੋਨ ਤੇ ਗੱਲ ਕਰ ਸਕਦੇ ਜੀ, ਫੋਨ ਲਾ ਕੇ ਜਦੋਂ।
ਹਾਂ, ਫੋਨ ਤੇ ਗੱਲ।
ਘਰੇ ਵੀ ਹੈਗੇ ਜੀ ਆਪਣੇ ਕੋਲੇ ਬੀਟਲਾ ਖੜੇ ਕਰਨੀਆਂ ਜੀ,
ਅੱਛਾ,
ਜੇ ਕਿਸੇ ਵੀਰ ਨੇ ਲੈਣੀ ਹੋਵੇ ਲਾ ਸਕਦੇ ਫੋਨ।
ਹੋਰ ਵੀ ਜਾਨਵਰ ਮਤਲਬ ਘਰੇ ਖੜੇ ਨੇਗੇ।
ਹਾਂਜੀ।
ਸੋ ਕਿਸੇ ਵੀ ਵੀਰ ਨੇ ਬਾਈ ਹੋਰਾਂ ਤੋਂ ਜਾਨਵਰ ਖਰੀਦਣੇ ਤਾਂ ਇਹਨਾਂ ਨੂੰ ਫੋਨ ਕਰਕੇ ਜਿਹੜਾ ਪਿੰਡ ਮਾਹੀ ਨੰਗਲ ਗਾ, ਉੱਥੋਂ ਤੁਸੀਂ ਜਾਨਵਰ ਵਿਜ਼ਿਟ ਕਰਕੇ ਖਰੀਦ ਸਕਦੇ ਹੋ। ਬਾਕੀ ਆਹ ਬੱਕਰੀ ਬਹੁਤ ਸੋਹਣੀ ਆ ਬਾਈ ਹੋਰਾਂ ਕੋਲ ਜਿਹੜੀ ਖੜੀ ਹੈਗੀ, ਤੇ ਹਾਂ ਕੰਨਾਂ ਕੋਨਾਂ ਦੀ ਕੁਆਲਿਟੀ ਵਧੀਆ ਹੈਗੀ। ਬਾਕੀ ਸੂਣ ਵਾਲੀ ਆ ਬਾਈ, ਦਸ ਪੰਦਰਾਂ ਦਿਨ ਹੀ ਲਊਗੀ। ਫੋਨ ਕਰਕੇ ਜਿਹੜਾ ਇਹਦਾ ਮੁੱਲ ਆ ਜਿਹੜਾ ਫੋਨ ਤੇ ਹੀ ਕਰਨਗੇ ਬਾਈ ਹੋਰੇ, ਕਹਿੰਦੇ ਵੀ ਵੀਡੀਓ ਦੇ ਵਿੱਚ ਮੁੱਲ ਅਸੀਂ ਬੋਲਣਾ ਨਹੀਂ ਹੈਗਾ, ਤੇ ਸੰਪਰਕ ਕਰ ਲਿਓ ਤੇ ਜੇ ਕਿਸੇ ਵੀਰ ਨੂੰ ਇੰਟਰਸਟਡ ਹੋਵੇ ਤਾਂ ਜਾਨਵਰ ਖਰੀਦ ਸਕਦੇ ਹੋ ਜੀ।
ਹਾਂਜੀ ਦੋਸਤੋ, ਜਿਹੜੇ ਬਾਪੂ ਜੀ ਕੋਲੇ ਜਾਨਵਰ ਖੜੇ ਨੇਗੇ ਇੱਥੇ ਵਿਕਾਊ ਨੇਗੇ। ਸੋ ਇਹਨਾਂ ਜਾਨਵਰਾਂ ਦੀ ਆਪਾਂ ਨੂੰ ਜਾਣਕਾਰੀ ਦੇਣਗੇ ਕੀ ਇਹਨਾਂ ਦਾ ਰੇਟ ਆ ਜਿਹੜਾ ਤੇ ਕਿਹੜੀ ਨਸਲ ਦੇ ਇਹਨਾਂ ਕੋਲੇ ਜਾਨਵਰ ਹੈਗੇ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਭਾਈ।
ਆ ਕਿਹੜੇ ਕਿਹੜੇ ਜਾਨਵਰ ਆ ਬਾਪੂ ਜੀ ਆਪਣੇ ਕੋਲ ਜਿਹੜੇ ਵਿਕਾਊ?
ਆਪਣੇ ਕੋਲ ਜੀ ਆਹ ਹੈਗੀ ਪਹਿਲਾਂ ਵਾਲੀ ਬੱਕਰੀ ਆ, ਉਹ ਲੱਖ ਹੈ ਬਾਈ ਦੀ।
ਅੱਛਾ ਜੀ।
ਦੇਸੀ ਬੱਕਰੀ ਤੋਂ ਪਹਿਲਾਂ ਉਹ ਲੱਖ ਜਿਹੜੀ ਬੱਕਰੀ ਦਾ ਨਾਂ ਇਹਦਾ।
ਅੱਛਾ ਜੀ।
ਦੁੱਧ ਦਿੰਦੀ ਇਹ ਪੰਜ ਲੀਟਰ ਤੱਕ ਡੰਗ ਦਾ, ਦੋਨਾਂ ਡੰਗਾਂ ਦਾ, ਦੋ ਸਵਾ ਦੋ ਲੀਟਰ ਹਾਂ ਡੰਗ ਦਾ, ਪੰਜ ਲੀਟਰ ਦੇ ਦਿੰਦੀ ਹੈ ਦੋਨਾਂ ਡੰਗਾਂ ਦਾ।
ਦੋਨੇ ਡੰਗਾਂ ਦਾ ਪੰਜ ਲੀਟਰ ਤੱਕ। ਠੀਕ ਆ ਜੀ, ਠੀਕ ਆ।
ਸੂਈ ਆ, ਮਗਰ ਪੱਠ ਬੱਕਰਾ ਹੈ ਇੱਕ। ਹਾਂ, ਦੋ ਬੱਚੇ ਨੇ ਇਹ, ਦੋਨੇ ਬੱਚੇ ਇਹਦੇ ਨੇਗੇ,
ਇਹਦੇ ਮਗਰ ਨੇ ਇਹ ਦੋਨੇ ਜਾਨਵਰ ਇਸ ਦੇ ਨੇਗੇ। ਠੀਕ ਆ।
ਇੱਕ ਪੱਠ ਹੈ, ਇੱਕ ਬੱਕਰਾ ਹੈ।
ਅੱਛਾ ਜੀ।
ਇਹ ਆਪਣੀ ਬਕਾਊ ਆਈ, ਵੇਚ ਦਿਆਂਗੇ।
ਇਹ ਕਿੰਨੇ ਆਪਣਾ ਮਤਲਬ ਕਿ ਕੀ ਰੇਟ ਕਰਦੇ ਆਪਾਂ ਇਸ ਦਾ?
ਇਹਦਾ ਰੇਟ ਤਾਂ ਬੱਤੀ ਹਜ਼ਾਰ ਕਰਦੇ ਆ ਜੀ।
ਰੇਟ ਬੱਤੀ ਹਜ਼ਾਰ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜੂਗਾ ਜਿਹੜਾ ਹੋਇਆ ਕੋਈ।
ਹਾਂਜੀ ਹਾਂ, ਕਰਾਂਗੇ ਜੀ, ਮੌਕੇ ਤੇ ਹੋ ਜਾਊਗਾ ਜੀ।
ਠੀਕ ਆ ਜੀ। ਤੇ ਹੋਰ ਕਿਹੜਾ ਜਾਨਵਰ ਹੈ ਜੀ? ਇੱਕ ਇਹ
ਇੱਕ ਆ ਹੈ, ਇਹ ਹਜੇ ਪਹਿਲੇ ਸੂਏ ਸੂਈ ਹੈ, ਛੇ ਦੰਦ ਹੈ, ਇਹ ਦੇਸੀ ਹੈ ਜੀ।
ਇਹ ਕਿਹੜਾ ਇਹ ਕਿਹੜਾ ਨਸਲ? ਇਹ ਵੀ ਦੇਸੀ ਹੈ ਜੀ। ਅੱਛਾ, ਠੀਕ ਆ।
ਹਾਂ, ਇਹਦੇ ਮਗਰ ਇੱਕ ਬੱਕਰਾ ਹੈ।
ਇੱਕ ਬੱਕਰਾ, ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹਨੂੰ ਤਿੰਨ ਕੁ ਦਿਨ ਹੋਇਆ ਸੂਈ ਨੂੰ।
ਤਿੰਨ ਕੁ ਦਿਨ ਹੋਏ ਨੇ ਹੈਗੇ।
ਹਾਂ, ਇਹ ਥੱਲੇ ਹੈਗਾ ਲੀਟਰ ਸਵਾ ਲੀਟਰ ਡੰਗ ਦਾ।
ਲੀਟਰ ਸਵਾ ਲੀਟਰ, ਜਾਣੀ ਕਿ ਦੋਨੇ ਡੰਗਾਂ ਤਿੰਨ ਕੁ ਲੀਟਰ ਦੁੱਧ ਹੈਗਾਗਾ।
ਇਹਦੇ ਥੱਲੇ ਨਾ ਘਾਟੂ ਤਿੰਨ ਤੋਂ ਬਸ ਥੋੜਾ ਘਣਾ ਹਜੇ ਐਵੇਂ ਕਹਿ ਕੇ ਢਾਈ ਦੋ ਤੋਂ ਹਾਂ ਹੈਗਾ ਲੀਟਰ।
ਠੀਕ ਆ। ਲੇਵੇ ਤੇ ਮਾੜਾ ਜਿਹਾ ਮਾਰ ਦੇ ਬਾਈ ਕੈਮਰਾ। ਅੱਛਾ,
ਹਜੇ ਛੇ ਦੰਦ ਹੈ, ਪਹਿਲਾ ਸੂਆ ਹੈ, ਮਗਰ ਬੱਕਰਾ ਹੈ।
ਠੀਕ ਹੈ।
ਸਤਾਰਾਂ ਹਜ਼ਾਰ ਰੁਪਈਆ ਰੇਟ ਹੈ ਇਹਦਾ ਜੀ।
ਸਤਾਰਾਂ ਹਜ਼ਾਰ ਰੁਪਇਆ ਮੁੱਲ ਕਰਦੇ ਆ ਇਹਦਾ।
ਹਾਂਜੀ
ਇਹ ਦੋਨੇ ਜਾਨਵਰ ਆਪਣੇ ਵਿਕਾਊ ਨੇ ਜੀ।
ਹਾਂਜੀ, ਇਹ ਦੋਨੇ ਬਕਾਊ ਆਪਣੇ।
ਤੇ ਉਹ ਜਾਨਵਰ ਜਿਹੜਾ ਖੜਾ ਹੈਗਾ?
ਜਿਹੜਾ ਉਹ ਨਿੱਕਾ ਉਹ ਤਾਂ ਨਹੀਂ ਰੱਖੀ, ਉਹ ਤਾਂ ਊਂ ਲਿਆਂਦੀ ਵੇਚਣ ਵਾਸਤੇ ਨਹੀਂ ਹੈ, ਉਹ ਵੇਚਦੇ ਨਹੀਂ।
ਅੱਛਾ, ਉਹ ਊਂ ਲਿਆਂਦੀ ਆ, ਮਤਲਬ ਵੇਚਣ ਵਾਸਤੇ ਨਹੀਂ, ਉਹ ਬਰਬਰੀ ਨਸਲ ਦੀ ਆ ਗਈ।
ਹਾਂ ਜੀ ਹਾਂ, ਬਰਬਰੀ ਹੈ ਜੀ, ਉਹ ਰੱਖੀ ਆ।
ਠੀਕ ਆ। ਤੇ ਬਾਕੀ ਘਰੇ ਵੀ ਹੁੰਦੇ ਜੀ ਆਪਣੇ ਕੋਲ ਜਾਨਵਰ ਜੇ ਕੋਈ ਲੈਣਾ ਹੋਣ?
ਘਰੇ ਹੁੰਦੇ ਆ ਪੰਜ ਚਾਰ ਰੱਖਦੇ ਆ ਘਰੇ।
ਠੀਕ ਆ,
ਹਾਂ ਜੀ, ਜਿਹੜੇ ਵੇਚਣ ਵਾਲੇ ਉਹ ਤਾਂ ਮੰਡੀ ਚ ਲਿਆਉਂਦੇ ਆ, ਜਿਹੜੇ ਘਰੇ ਉਹ ਪੱਕੇ ਰੱਖੇ ਹੋਏ ਵੇਚਣ ਵਾਲੇ ਨਹੀਂ, ਉਹ ਉਹ ਵੇਚਣੇ ਨਹੀਂ ਹਨਾ।
ਠੀਕ ਆ, ਉਹ ਵੇਚਣ ਵਾਲੇ ਨਹੀਂ ਹੈਗੇ, ਵੇਚਣ ਵਾਲੇ ਨਹੀਂ ਹੈਗੇ।
ਹਾਂ ਜੀ
ਤੇ ਆਪਣਾ ਜਿਹੜਾ ਫੋਨ ਨੰਬਰ ਤੇ ਐਡਰੈਸ ਬੋਲ ਦੋਗੇ ਜੀ?
ਹਾਂ ਜੀ, ਬੋਲਾਂਗੇ।
ਬੋਲ ਦਿਓ।
ਚੁਰਾਨਵੇਂ ਛੇ ਸੌ ਪੈਂਤੀ ਜ਼ੀਰੋ ਚਾਲੀ ਉਣੰਜਾ, ਇਹ ਮੇਰੇ ਮੁੰਡੇ ਦਾ ਨੰਬਰ ਹੈ ਜੀ।
ਹਾਂਜੀ,
ਠੀਕ ਹੈ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ, ਪਿੰਡ ਭਾਗੀ ਬਾਂਦਰ।
ਠੀਕ ਆ। ਤੇ ਠੀਕ ਆ,
ਉਹਦਾ ਨਾਂ ਸੀਰਾ, ਮੁੰਡੇ ਦਾ ਨਾਂ, ਮੇਰਾ ਨਾਂ ਸੀਤਾ ਹੈ, ਸਰਜੀਤ ਆ, ਸੀਤਾ ਸੀਤਾ ਵੱਧ ਕਹਿੰਦੇ ਨੇ।
ਠੀਕ ਆ। ਸੀਤਾ ਵੱਧ ਕਹਿੰਦੇ ਨੇ ਜੀ।
ਹਾਂ ਜੀ
ਤੇ ਜੇ ਕਿਸੇ ਵੀ ਵੀਰ ਨੇ ਬਾਪੂ ਜੀ ਤੋਂ ਇਹ ਜਾਨਵਰ ਖਰੀਦਣੇ ਨੇ ਤਾਂ ਇਹਨਾਂ ਨਾਲ ਫੋਨ ਨੰਬਰ ਤੇ ਸੰਪਰਕ ਕਰਕੇ ਪਿੰਡ ਭਾਗੀ ਬਾਂਦਰ ਆ ਕੇ ਵੀ ਤੁਸੀਂ ਜਾਨਵਰ ਖਰੀਦ ਸਕਦੇ ਹੋਗੇ। ਬਾਕੀ ਫੋਨ ਕਰਕੇ ਜ਼ਰੂਰ ਆਇਓ, ਕਿਉਂਕਿ ਬੰਦਾ ਕਈ ਵਾਰੀ ਉਰਾਂ ਪਰਾਂ ਗਿਆ ਹੁੰਦਾਗਾ।
ਹਾਂਜੀ, ਫੋਨ ਕਰਕੇ ਬੰਦਾ ਉਸ ਵੇਲੇ ਮਿਲ ਜਾਂਦਾ ਘਰੇ।
ਸੋ ਧੰਨਵਾਦ ਜੀ। ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਭਾਗੀ ਬਾਂਦਰ ਬੱਕਰੀਆਂ ਦੀ ਮੰਡੀ ਦੇ ਉੱਪਰ। ਸੋ ਇੱਥੇ ਬਾਈ ਕੋਲੇ ਬੁਰਜ ਮਾਨਸਾ ਤੋਂ ਆਏ ਹੋਏ ਨੇਗੇ। ਇਹਨਾਂ ਦੇ ਕੋਲ ਜਾਨਵਰ ਨੇਗੇ ਬਰਬਰੀ ਨਸਲ ਦੇ, ਜਿਹੜੇ ਇਹ ਜਾਨਵਰ ਵਿਕਾਊ ਨੇਗੇ। ਇਹਨਾਂ ਦੀ ਇਹ ਜਾਣਕਾਰੀ ਦੇਣਗੇ ਆਪਾਂ ਨੂੰ ਕੀ ਇਹਨਾਂ ਦਾ ਰੇਟ ਆ, ਕਿਹੜੀ ਨਸਲ ਦੇ ਨੇ, ਕਿੰਨੀ ਉਮਰ ਆ ਜਿਹੜੀ ਇਹਨਾਂ ਦੀ ਹੈਗੀ ਹੈਗੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਬਾਈ, ਇਹਨਾਂ ਜਾਨਵਰਾਂ ਦੇ ਬਾਰੇ ਆਪਣੇ ਦਰਸ਼ਕਾਂ ਨੂੰ ਦਿਓਗੇ ਜਾਣਕਾਰੀ?
ਹਾਂ ਬਈ ਜ਼ਰੂਰ। ਇਹ ਬੱਕਰੀ ਹੈ ਬਈ ਜਿਹੜੀ ਇਹ ਮੰਨ ਕੇ ਛੇ ਦੰਦ ਹੈਗੀ, ਦੋ ਮਹੀਨਿਆਂ ਦੀ ਕ੍ਰੋਸ ਆ।
ਦੋ ਮਹੀਨੇ ਦੀ ਗੱਭ ਆ ਗਈ।
ਹਾਂ, ਗੱਭ ਆ ਦੋ ਮਹੀਨਿਆਂ ਦੀ।
ਗੱਭ ਕਨਫਰਮ ਆ ਜੀ ਇਹ?
ਹਾਂ ਬਈ, ਦੋ ਮਹੀਨਿਆਂ ਦੀ ਗੱਭ ਆ। ਹਾਂ,
ਠੀਕ ਆ। ਤੇ ਇੱਧਰ ਇਹ ਜਾਨਵਰ ਆ?
ਇਹ ਬਈ ਪੱਠ ਆ, ਖੀਰੀ ਸੂਈ ਹੋਈ ਹੈ, ਪੱਠ ਇਹਦੀ ਮਾਰਚ ਸੇਲ ਹੋ ਗਈ, ਇਹ ਕੱਲੀ ਦੇਵਾਂਗੇ ਆਪਾਂ, ਅੱਠ ਹਜ਼ਾਰ ਰੁਪਏ ਮੁੱਲ ਕਰਦੇ ਆ ਇਹਦਾ।
ਹੂੰ ਹੂੰ ਇਹਦਾ ਅੱਠ ਹਜ਼ਾਰ ਮੁੱਲ ਕਰਦੇ ਆ।
ਹੂੰ
ਤੇ ਉਹ ਜਾਨਵਰ ਦਾ ਕੀ ਮੁੱਲ ਕਰਦੇ ਆ ਬਾਈ ਆਪਾਂ?
ਉਹਦਾ ਬਈ ਪੰਦਰਾਂ ਹਜ਼ਾਰ ਰੁਪਏ ਮੁੱਲ ਕਰਦੇ ਆ।
ਉਹਦਾ ਪੰਦਰਾਂ ਹਜ਼ਾਰ ਰੁਪਇਆ ਮੁੱਲ ਕਰ ਦਿਆਂਗੇ। ਤੇ ਇਹ ਜਾਨਵਰ ਜਿਹੜਾ ਆ ਗਿਆ?
ਇਹ ਬਈ ਪੰਜ ਮਹੀਨਿਆਂ ਦੀ ਪੱਠ ਆ।
ਅੱਛਾ, ਤੇ ਇਹ ਕੀ ਨਸਲ ਆ ਗਈ?
ਹਾਂ, ਇਹ ਬਈ ਬੀਟਲ, ਚਿੱਟੀ ਅੱਖ ਦੇ ਵਿੱਚ ਆ ਬਈ, ਇਹ ਅੱਖ ਦੀ ਚਿੱਟੀ ਆ।
ਬੀਟਲ ਨਸਲ ਦਾ ਆ ਗਿਆ। ਠੀਕ ਆ, ਪੰਜ ਮਹੀਨਿਆਂ ਦੀ ਪੱਠ ਆ ਇਹ।
ਹਾਂ, ਪੰਜ ਮਹੀਨਿਆਂ ਦੀ ਪੱਠ ਆ।
ਤੇ ਇਹਦਾ ਕੀ ਮੁੱਲ ਕਰਦੇ ਆ ਆਪਾਂ?
ਇਹਦਾ ਬਾਰਾਂ ਹਜ਼ਾਰ ਰੁਪਏ ਮੁੱਲ ਕਰਦੇ ਆ ਬਈ।
ਤੇ ਇਹ ਤੋਂ ਬਿਨਾਂ ਹੋਰ ਵੀ ਜਾਨਵਰ ਹੈਗੇ ਨੇ ਬਾਈ ਆਪਣੇ ਕੋਲੇ ਘਰੇ?
ਹਾਂ ਬਈ, ਆਪਣੇ ਕੋਲ ਘਰੇ ਹੋਰ ਵੀ ਜਾਨਵਰ ਹੈਗਾ ਸੀ ਸੱਤ, ਤੇ ਇੱਕ ਗੱਭਣ ਬੱਕਰੀ ਖੜੀ ਹੈਗੀ, ਉਹ ਦਿਨਾਂ ਦੀ ਦਿਨ ਲਊਗੀ ਬਸ ਪੰਦਰਾਂ ਵੀਹ ਕਾ।
ਹਾਂ, ਅੱਛਾ, ਪੰਦਰਾਂ ਵੀਹ ਕੁ ਦਿਨ ਲਊ।
ਤੇ ਇੱਕ ਮਹੀਨੇ ਕੁ ਦੀ ਗੱਭਣ ਖੜੀ ਹੈ, ਇੱਕ ਤਿੰਨ ਮਹੀਨਿਆਂ ਦੀ ਖੜੀ ਹੈ, ਇੱਕ ਸੂਈ ਖੜੀ ਹੈ ਘਰੇ ਆਪਣੇ ਕੋਲੇ ਬੱਕਰੀ ਮਹੀਨੇ ਕੁ ਦੀ।
ਹੂੰ ਠੀਕ ਆ। ਸਾਰੇ ਮਤਲਬ ਖਰੀਦਣ ਵਾਲੇ ਜਾਨਵਰ ਹੀ ਨੇ, ਜਾਂ ਤਾਂ ਗੱਭਣ ਨੇਗੇ ਜਾਂ ਕੋਈ ਸੂਆ ਹੋਇਆਗਾ।
ਹਾਂ ਹਾਂ ਹਾਂ, ਜਾਂ ਸੂਆ ਹੋਇਆ ਜੀ ਸਾਰੇ।
ਤੇ ਜਿਹੜੇ ਇਹ ਕਿੰਨੇ ਕਿੰਨੇ ਕੁ ਮਤਲਬ ਕਿੰਨੇ ਦੰਦ ਜਾਨਵਰ ਆ ਗਿਆ ਇਹ ਜਿਹੜੇ ਤੁਸੀਂ ਦੱਸੀ ਜਾਂਦੇ ਹੋਗੇ?
ਜਿਹੜੀ ਘਰੇ ਆਪਣੇ ਕੋਲ ਇੱਕ ਸੂਣ ਵਾਲੀ ਖੜੀ ਹੈ ਜੀ ਵੱਡੀ ਬੱਕਰੀ, ਉਹ ਛੇ ਦੰਦ ਹੋ ਗਈ ਜੀ।
ਹੂੰ ਹੂੰ ਛੇ ਦੰਦ ਆ ਗਈ,
ਹਾਂ, ਇੱਕ ਆਪਣੇ ਕੋਲ ਖੀਰੀ ਪੱਠ ਨੇ ਸੂਣਾ ਵਧੀਆ ਚਿੱਟੀ ਅੱਖ 'ਚ।
ਚਿੱਟੀ ਅੱਖ ਚ ਆ, ਬਰਬਰੀ ਨਸਲ ਚ।
ਹਾਂ, ਬਰਬਰੀ ਬਈ, ਪਿਓਰ ਬਰਬਰੀ ਜਮਾ।
ਠੀਕ ਆ।
ਹੂੰ
ਤੇ ਉਹ ਕਿੰਨਾ ਚਿਰ ਗੱਭ ਆ ਗਈ?
ਉਹ ਤਿੰਨ ਮਹੀਨੇ ਦੀ ਗੱਭ ਹੋ ਗਈ ਬਈ।
ਤਿੰਨ ਮਹੀਨਿਆਂ ਦੀ ਗੱਭ ਆ। ਤੇ ਉਹਦਾ ਕੀ ਮੁੱਲ ਕਰਦੇ ਆ ਆਪਾਂ?
ਮੁੱਲ ਬਈ ਫੋਨ ਤੇ ਹੋ ਜੂਗਾ, ਫੋਨ ਤੇ ਜਾਂ ਘਰੇ ਆ ਕੇ।
ਫੋਨ ਤੇ ਹੋ ਜਾਊਗਾ। ਤੁਹਾਡਾ ਨੰਬਰ ਦੇ ਦਾਂਗੇ ਬਾਈ ਦਾ ਆਪਾਂ। ਤੇ ਬਾਈ ਕੋਲ ਚਿੱਟੀ ਅੱਖ ਦੇ ਵਿੱਚ ਜਿਹੜਾ ਹੈਗਾ ਜਾਨਵਰ ਬਰਬਰੀ ਨਸਲ ਦਾ, ਤੇ ਤੁਹਾਨੂੰ ਦੱਸਿਆਗਾ ਕਰੀ ਬਰੀਡਰ।
ਆਪਣੇ ਘਰੇ ਹੀ ਬਰੀਡਰ ਆ।
ਅੱਛਾ, ਬਰੀਡਰ ਬਰੀਡਰ ਹੈਗਾ ਬਾਈ ਕੋਈ ਸੇਲ ਕਰਨ ਵਾਸਤੇ ਆਪਣੇ ਕੋਲ?
ਹੂੰ ਘਰੇ ਹੀ ਬਰੀਡਰ ਆ, ਚਿੱਟੀ ਅੱਖ ਦਾ। ਨਹੀਂ, ਬਰੀਡਰ ਸੇਲ ਨਹੀਂ ਕਰਦੇ ਬਈ।
ਅੱਛਾ,
ਹਾਂ, ਉਹ ਚਿੱਟੀ ਅੱਖ ਦਾ ਬਰੀਡਰ ਘਰੇ ਰੱਖਿਆ ਹੋਇਆ ਆਪਣਾ, ਉਹਦੇ ਗੱਭਣਾ ਉਹ ਉਹ
ਠੀਕ ਆ। ਜੇ ਕਿਸੇ ਨੇ ਮੀਟ ਕਰਵਾਉਣਾ ਹੋਵੇ ਤਾਂ ਤੁਹਾਨੂੰ ਮਿਲ ਸਕਦਾ ਹੈਗਾ ਕੋਈ?
ਹਾਂ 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 ਹਾਂ
ਤੇ ਉਹਦਾ ਕੋਈ ਕੀ ਰੱਖਿਆ ਹੋਇਆ ਮੁੱਲ ਵਾੜੀ ਕੋਈ?
ਉਹਦੀ ਫੀਸ ਰੱਖਿਆ ਬਈ ਦੋ ਹਜ਼ਾਰ ਰੁਪਈਆ।
ਦੋ ਹਜ਼ਾਰ ਰੁਪਏ ਫੀਸ ਰੱਖੀ ਆ।
ਹਾਂ ਹਾਂ,
ਤੇ ਸੰਪਰਕ ਕਰ ਸਕਦੇ ਤੁਹਾਡੇ ਨਾਲ ਬੁਰਜ ਮਾਨਸਾ, ਹਨਾ ਜੀ?
ਬੁਰਜ ਮਾਨਸਾ ਪਿੰਡ ਆ ਬਈ ਆਪਣਾ।
ਤੇ ਬਾਈ ਦਾ ਫੋਨ ਨੰਬਰ ਆ ਜਿਹੜਾ ਤੁਸੀਂ ਦੱਸ ਦਿਓ ਆਪਣਾ, ਹਨਾ?
ਆਪਣਾ ਮੋਬਾਈਲ ਨੰਬਰ ਹੈਗਾ ਬਈ ਤਿਰਾਸੀ ਛੇ ਸੌ ਨੌ ਸਤਾਨਵੇਂ ਛੇ ਸੌ ਚਾਰ।
ਠੀਕ ਆ। ਸੋ ਬਾਈ ਕੋਲੇ ਜਾਨਵਰ ਬਰਬਰੀ ਨਸਲ ਦੇ ਬਹੁਤ ਵਧੀਆ ਨੇ ਜਿਹੜੇ ਵਿਕਾਊ ਹੈਗੇ ਨੇਗੇ। ਚਿੱਟੀ ਅੱਖ ਦਾ ਜਿਹੜਾ ਜਾਨਵਰ ਆ ਉਹ ਵੀ ਤੁਹਾਨੂੰ ਦੱਸਿਆ ਇਹਨਾਂ ਨੂੰ ਕੋਲੇ ਹੈਗੇ ਨੇਗੇ, ਮਿਲ ਜਾਣਗੇ। ਸੋ ਜੇ ਕਿਸੇ ਵੀ ਵੀਰ ਨੇ ਜਾਨਵਰ ਖਰੀਦਣੇ ਆ ਤਾਂ ਬਾਈ ਨਾਲ ਸੰਪਰਕ ਕਰਕੇ ਤੁਸੀਂ ਬੁਰਜ ਮਾਨਸਾ ਜਿਹੜਾ ਵਿਜ਼ਿਟ ਕਰਕੇ ਖਰੀਦ ਸਕਦੇ ਹੋ।
ਇੱਕ ਬਾਈ ਜੀ ਕਾਲ ਕਰਕੇ ਆਓ ਬਈ ਬੰਦਾ।
ਠੀਕ ਆ। ਹਾਂ ਬਾਈ, ਇਸ ਚੋਂ ਇੱਕ ਬਾਈ ਕਹਿੰਦਾ ਵੀ ਕਾਲ ਕਰਕੇ ਆਇਓ, ਕਈ ਵਾਰੀ ਬੰਦਾ ਨਾ ਉਹਨਾਂ ਭਰਾ ਗਿਆ ਹੁੰਦਾ, ਜਿਵੇਂ ਅੱਜ ਭਾਗੀ ਬਾਂਦਰ ਮੰਡੀ ਤੇ ਆ ਰਹੇ ਨੇ, ਜਾਂ ਊਂ ਵੀ ਬੰਦਾ ਕਿਸੇ ਨਾ ਕਿਸੇ ਪਾਸੇ ਗਿਆ ਹੁੰਦਾ ਤਾਂ ਨਹੀਂ ਮਿਲਦਾ, ਨਹੀਂ ਮਿਲਦਾ ਜੀ ਬੰਦਾ, ਹਨਾ?
ਹਾਂ ਹਾਂ ਹਾਂ, ਕਿਉਂ ਬਾਹਰ ਅੰਦਰ ਜਾਂਦੇ ਰਹਿੰਦੇ ਆ ਕਈ ਵਾਰਾਂ, ਫੋਨ ਕਰਕੇ ਆਵੇ ਬੰਦਾ, ਨਹੀਂ ਮਿਲਦੇ ਘਰੇ। ਹਾਂ, ਫੋਨ ਕਰਕੇ ਆਵੇ।
ਹਾਂ
ਵਧੀਆ ਬਾਈ ਕੰਮ ਆ ਯਾਰ, ਸਹਾਇਕ ਧੰਦਾ ਖੇਤੀ ਦੇ ਨਾਲ ਨਾਲ ਜੇ ਬੰਦਾ ਕਰੇ।
ਹੂੰ ਠੀਕ ਆ। ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਬਾਈ ਇਸ ਕਿੱਤੇ ਚ ਆਇਆਂ ਨੂੰ?
ਬਾਈ ਪਹਿਲਾਂ ਰੱਖੀਆਂ ਸੀ ਆਪਾਂ, ਵਿਚਾਲ ਦੀ ਕੰਮ ਛੱਡ ਗਏ ਸੀਗੇ ਵਿਚਾਲ ਦੀ, ਹੁਣ ਫੇਰ ਬਾਈ ਦੁਬਾਰੇ ਮੰਨ ਕੇ ਚੱਲੇ ਆਪਾਂ ਨੂੰ ਹੋ ਗਏ ਪੰਜ ਕੁ ਮਹੀਨੇ।
ਹੂੰ ਹੂੰ ਪੰਜ ਕੁ ਮਹੀਨੇ ਹੋ ਗਏ ਦੁਬਾਰੇ ਜਾਨਵਰ ਰੱਖਿਆ ਨੂੰ।
ਹਾਂ ਹਾਂ,
ਠੀਕ ਆ। ਹੁਣ ਕਿਵੇਂ ਕਮਾਈ ਕਮੂਈ ਵਧੀਆ ਹੋ ਰਹੀ ਹੈ ਇਹਦੇ ਚ?
ਕਮਾਈ ਵਧ ਗਿਆ ਬਾਈ ਜੀ। ਪਹਿਲਾਂ ਆਪਣੇ ਇਹਨੇ ਰੱਖੇ ਮੇਰੇ ਚਾਚਾ ਜੀ ਨੇ, ਤੇ ਮਾਸੇ ਇਹਨਾਂ ਨਾਲ ਮੈਂ ਤੁੰਗ ਵਾਲੀ ਮੰਡੀ ਤੇ ਵਗ ਗਿਆ, ਉੱਥੋਂ ਬਸ ਚਸਕਾ ਜਿਹਾ ਬਣ ਗਿਆ, ਉੱਥੋਂ ਮੈਨੂੰ ਦਵਾ ਲਿਆ ਦੋ ਦੋ ਤੋਂ ਹੌਲੀ ਹੌਲੀ ਬਸ ਅੱਗੇ ਨੌ ਦਸ ਜਾਨਵਰ ਹੋ ਗਏ ਬਾਈ ਆਪਣੇ ਕੋਲੇ ਹੁਣ।
ਅੱਛਾ, ਗਾਹਾਂ ਠੀਕ ਆ। ਤੇ ਬਾਕੀ ਤੁਸੀਂ ਆਪਣੇ ਚੈਨਲ ਤੇ ਪਹਿਲਾਂ ਵੀ ਆਪਾਂ ਤੁਹਾਡੀਆਂ ਵੀਡੀਓ ਪਾਈਆਂ ਸੀ, ਤੇ ਚੈਨਲ ਤੇ ਵੀਡੀਓ ਪਾਉਣ ਨਾਲ ਤੁਹਾਨੂੰ ਕੋਈ ਹੋਇਆ ਬੈਨੀਫਿਟ ਬਾਈ?
ਹਾਂ ਬਾਈ ਹਾਂ ਬਾਈ, ਚੈਨਲ ਤੇ ਵੀਡੀਓ ਪਾਉਣ ਨਾਲ ਆਪਣੇ ਕਈ ਜਾਨਵਰ ਸੇਲ ਹੋ ਗਏ, ਪੰਜ ਛੇ ਜਾਨਵਰ ਸੇਲ ਹੋ ਗਏ, ਬਹੁਤ ਫਾਇਦਾ ਹੋਇਆ।
ਠੀਕ ਆ।
ਹਾਂ, ਜਿਹੜਾ ਕੋਈ ਤੁਹਾਡਾ ਸਪੈਸ਼ਲ ਨਾਂ ਲੈ ਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ, ਉਹਦਾ ਸਪੈਸ਼ਲ ਮਾਨਤਾਨ ਕਰਕੇ ਤੋਰਾਂਗੇ ਆਪਾਂ।
ਠੀਕ ਆ, ਠੀਕ ਆ, ਠੀਕ ਆ,
ਤੁਹਾਡਾ ਨਾਂ ਲੈ ਕੇ ਆਊ ਤੁਹਾਡੇ ਕੋਲ ਵੀ ਤੁਹਾਡੇ ਚੈਨਲ ਤੇ ਦੇਖ ਕੇ ਆਏ ਵੀਡੀਓ।
ਠੀਕ ਆ ਬਾਈ, ਉਹਦਾ ਸਪੈਸ਼ਲ ਮਾਨਤਾਨ ਕੀਤਾ। ਉਸ ਬਾਈ ਨੇ ਕਾਫੀ ਟਾਈਮ ਨਾ ਪਹਿਲਾਂ ਵੀ ਆਪਣੇ ਚੈਨਲ ਦੇ ਉੱਪਰ ਵੀਡੀਓ ਪਾਈਆਂ ਹੋਈਆਂ ਨੇ, ਜਾਨਵਰ ਵੇਚੇ ਨੇ ਆਪਣੇ ਚੈਨਲ ਦੇ ਥਰੂ। ਤੇ ਜੇ ਹੁਣ ਕੋਈ ਵੀ ਵੀਰ ਬਾਈ ਕੋਲੇ ਨਾ ਲਊਗਾ ਵੀ ਆਪਣੇ ਚੈਨਲ ਦੇ ਥਰੂ ਵੀਡੀਓ ਦੇਖ ਕੇ ਆਏ ਤੇ ਕਾਲ ਦੇ ਉੱਪਰ, ਤਾਂ ਬਾਈ ਜਿਹੜਾ ਸਪੈਸ਼ਲ ਉਹਨਾਂ ਦਾ ਮਾਣ ਤਾਨ ਕਰਨਗੇ ਜੋ ਇਹਨਾਂ ਤੋਂ ਬਣਦਾ ਹੋਇਆ ਹਨਾ ਬਾਈ, ਉਹਨਾਂ ਆਪਾਂ ਕਰ ਦਾਂਗੇ।
ਹਾਂ ਬਾਈ, ਜੋ ਬਣਦਾ ਹੋਇਆ ਜਿੰਨਾ ਵੀ ਆਪਾਂ ਸਪੈਸ਼ਲ ਮਾਨਤਾਨ ਕਰਾਂਗੇ।
ਠੀਕ ਆ, ਠੀਕ ਆ ਜੀ। ਸੋ ਇੱਧਰ ਇਹ ਬੱਚਾ ਇਹ ਵੀ ਰੱਖਦਾ ਹੈਗਾ, ਰੱਖਦਾ ਸ਼ਕੀਨ?
ਹਾਂ, ਇਹ ਵੀ ਰੱਖਦਾ ਬਾਈ। ਹਾਂ ਹਾਂ, ਇਹ ਵੀ ਹਰੇਕ ਮੰਡੀ ਦੇ ਬਾਈ ਜਦੋਂ ਛੁੱਟੀ ਹੁੰਦੀ ਜ਼ਰੂਰ ਨਾਲ ਆਉਂਦਾ ਸਾਡੇ, ਕਹਿੰਦਾ ਚੱਲੂਗਾ ਨਾਲ ਮੈਂ।
ਠੀਕ ਆ, ਅੱਛਾ,
ਅੱਜ ਐਤਵਾਰ ਸੀ, ਦੋ ਦਿਨ ਹੋ ਗਏ ਲੱਗੇ ਪਏ ਨੂੰ, ਕਹਿੰਦਾ ਮੰਡੀ ਜਾਊ ਭਾਗੀ ਬਾਂਦਰ ਵਾਲੀ।
ਠੀਕ ਆ, ਠੀਕ ਆ। ਘਰੇ ਸਾਂਭਦਾ ਬੱਕਰੀਆਂ ਨੂੰ ਫਿਰ?
ਹਾਂ ਬਾਈ, ਸਾਂਭਦਾ ਬੱਕਰਿਆਂ ਨੂੰ ਬਹੁਤ ਨਾਲ।
ਠੀਕ ਹੈ, ਬੱਚਾ ਜੀ ਲੱਗਿਆ ਰਹਿੰਦਾ ਜੀ ਇਹਨਾਂ ਨਾਲ, ਜਾਨਵਰਾਂ ਨਾਲ।
ਹਾਂ, ਵਧੀਆ ਹੀ ਹੈ, ਵਧੀਆ ਕੰਮ ਆ ਬਾਈ, ਬਹੁਤ ਵਧੀਆ।
ਠੀਕ ਆ ਜੀ, ਠੀਕ ਆ,
ਹਾਂ, ਖੇਤੀਬਾੜੀ ਦੇ ਨਾਲ ਨਾਲ ਜੇ ਆਪਣਾ ਕੋਈ ਬੰਦਾ ਕਾਰੋਬਾਰ ਕਰਨਾ ਚਾਹੁੰਦਾ, ਬਹੁਤ ਵਧੀਆ ਧੰਦਾ, ਵਧੀਆ ਮੁਨਾਫਾ ਵੀ ਹੈ, ਸ਼ੌਂਕ ਵੀ ਹੈ ਬਾਈ।
ਠੀਕ ਆ ਜੀ, ਠੀਕ ਆ। ਹਾਂ, ਬਾਕੀ ਬਿਜ਼ਨਸ ਦਾ ਬਿਜ਼ਨਸ ਹੋ ਜਾਂਦਾ ਹਨਾ।
ਹਾਂ, ਬਿਜ਼ਨਸ ਆ ਬਾਈ।
ਤੇ ਓਕੇ ਵੀਰੇ, thank you ਜੀ।
ਓਕੇ, ਠੀਕ ਹੈ ਵੀਰ।